ਭਰਾਵਾ ਵੇਖ ਲੈ, ਸਾਰਾ ਧੂੰਆਂ ਪਾਤਾ ਈ ਉੱਤੇ।
ਕਿੰਨੇ ਪਾਤਾ?
ਆਹ ਸਿਗਰਟ ਫੜ ਕੇ। ਪਤਾ ਬਹੁਤ ਮਗਰ ਖਲੋਤਾ। ਭਾਈ ਦੀ ਵੇਖੋ ਨਾ, ਦੀ ਤੇ ਫੁੱਕ ਮਾਰ ਸਾਰੀ ਉੱਤੇ ਪਾਤੀ ਦੱਸ। ਮੈਂ ਛੱਡ ਗਿਆ, ਮੈਂ
ਸਾਹਿਲ ਮਾਈਕ।
ਤੁਹਾਡੇ ਨਾਲ ਹੋਰ ਕਿਹੜੇ ਕਿਹੜੇ ਆਰਟੀਆਈ?
ਕੋਈ ਨਹੀਂ, ਕੋਈ ਨਹੀਂ, ਕੋਈ ਮੈਂ ਲਈ ਆਈਏ, ਕੋਈ ਨਾ, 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 ਕੋਈ ਨਹੀਂ, ਗਲਤ ਕੰਮ ਨਹੀਂ ਕਿਸੇ ਨੂੰ ਐਵੇਂ ਕਹਿਣਾ।
ਅਧਿਕਾਰੀ ਵੀ ਕੋਈ ਨਾਲ ਮਿਲਿਆ ਸੀ?
ਕੋਈ ਅਧਿਕਾਰੀ ਨਹੀਂ, ਸ਼ਿਕਾਇਤ ਕੀਤੀ, ਉਹ ਤਾਂ ਕਾਰਵਾਈ ਆ, ਬਿਲਡਿੰਗ ਢੱਠੀ ਉਹਦੀ ਇੱਕ ਵਾਰੀ।
ਅੱਛਾ ਜੀ। ਸ਼ਰਮਾ ਹੀ ਚੱਲ ਰਿਹਾ। ਹਾਂ। ਓਏ ਆ ਜਾ ਬਬਲੂ।
ਮੇਰੇ ਹੱਥਾਂ ਤੋਂ ਕੋਈ ਰੰਗ ਨਹੀਂ ਪਾਇਆ ਹੋਇਆ, ਕੋਈ ਰੰਗ ਨਹੀਂ ਪਾਇਆ ਹੋਇਆ। ਇਹ ਰਿਪੋਰਟ 'ਚ ਵੀ ਦਰਜ ਆ, ਕੋਈ ਰੰਗ ਨਹੀਂ ਲੱਗਾ ਮੇਰੇ ਹੱਥ।
ਤੇ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਹੁਣ ਤੁਹਾਡਾ?
3 ਦਿਨ ਦਾ, ਸੋਮਵਾਰ ਤੱਕ ਦਾ।
ਤੁਹਾਡੇ ਵੱਲੋਂ ਦੱਸਿਆ ਜਾਏਗਾ ਸਾਰਾ ਕੁਝ ਜੀ ਇਹਨਾਂ ਨੂੰ?
ਬਿਲਕੁਲ ਜੀ, ਮੌਕਾ ਮੈਂ ਬਿਲਕੁਲ ਦੱਸਾਂਗਾ ਜੀ।
ਠੀਕ ਹੈ ਜੀ।
ਇੱਕ ਮੈਨੂੰ ਸ਼ੱਕ ਹੈ, ਮੇਰਾ ਜ਼ਰੀਆ ਦੁਕਾਨ ਤੋਂ ਸ਼ਹਿਰ ਵਿਜੀਲੈਂਸ, ਇਹ ਕਹਿੰਦੇ ਵੀ ਉੱਥੇ ਸਾਡੇ ਉਹ ਬਰਾਮਦ ਕਰ ਲਓ, ਬਿਲਕੁਲ ਪਾਕ ਸਾਫ਼ ਨਿਕਲਾਂਗਾ।
ਅੱਛਾ ਜੀ।
ਹਾਂ।
ਹਾਂਜੀ ਅਜਿੰਦਰ ਜੀ, ਕੀ ਮਾਮਲਾ ਸਾਰਾ ਜਿਹੜਾ ਆਰਟੀਆਈ ਕਾਰਕੁਨ ਨੂੰ ਵਿਜੀਲੈਂਸ ਵੱਲੋਂ ਫੜਿਆ ਗਿਆ, ਕਿੰਨੇ ਦਿਨ ਦਾ ਰਿਮਾਂਡ ਹੈ ਤੇ ਕੀ ਇਹਦੀ ਨੌਬਤ ਹੈ ਕਿ ਕਾਫੀ ਸਮੇਂ ਤੋਂ ਆਰਟੀਆਈ ਪੈ ਰਹੀ ਹੈ ਤੇ ਹੋਰ ਵੀ ਕਈ ਕਾਰਕੁਨ ਸ਼ਹਿਰ 'ਚ ਕੰਮ ਕਰਦੇ, ਉਹਨਾਂ ਦਾ ਦਾਅਵਾ ਕਿ ਅਸੀਂ ਸ਼ਹਿਰ ਦੀ ਭਲਾਈ ਲਈ, ਸਰਕਾਰ ਦਾ ਮਾਲੀਆ ਵਧਾਉਣ ਲਈ ਇਹ ਸਾਰਾ ਕੰਮ ਕਰਦੇ।
ਦੇਖੋ, ਇਹ ਬੜਾ ਇੰਪੋਰਟੈਂਟ ਚੀਜ਼ ਹੈ ਕਿ ਜੇ ਸਰਕਾਰ ਦੀ ਇਨਕਮ ਵਧਾਉਣ ਵਾਸਤੇ ਸਰਕਾਰ ਦੇ ਅਦਾਰੇ ਹੈਗੇ ਨੇ ਜਿਹੜੇ ਆਲਰੇਡੀ ਕੰਮ ਕਰ ਰਹੇ ਨੇ ਸਰਕਾਰ ਲਈ, ਔਰ ਜੇ ਕੋਈ ਇੰਡੀਵਿਜੂਅਲ ਬੰਦਾ ਪ੍ਰਾਈਵੇਟ ਲੈਵਲ ਤੇ ਕਹਿੰਦਾ ਮੈਂ ਸਰਕਾਰ ਦੀ ਆਮਦਨ ਵਧਾਉਣੀ ਹੈ, ਤੇ ਸਭ ਤੋਂ ਪਹਿਲੇ ਇਹ ਚੀਜ਼ ਸੋਚਣੀ ਚਾਹੀਦੀ ਕਿ ਉਹ ਆਪਣੀ ਆਮਦਨ ਦੀ ਗੱਲ ਕਰ ਰਿਹਾ, ਉਹ ਸੈਲਫ ਜਿਹੜੀ ਗਰੋਥ ਦੀ ਗੱਲ ਕਰਦਾ ਔਰ ਉਹ ਉਹਦੇ 'ਚ ਕਰਪਸ਼ਨ ਆ ਜਾਂਦੀ। ਔਰ ਅੱਜ ਜਿਹੜਾ ਇਹ ਪਰਚਾ ਦਰਜ ਹੋਇਆ, ਇਹ 37 ਨੰਬਰ ਪਰਚਾ ਵਿਜੀਲੈਂਸ ਬਿਊਰੋ ਰੇਂਜ ਅੰਮ੍ਰਿਤਸਰ ਨੇ ਦਰਜ ਕੀਤਾ, ਜਿਹਦੇ ਵਿੱਚ ਮੁਦਈ ਨੇ ਪਰਮਦੀਪ ਸਿੰਘ, ਜਿਹੜੇ ਰਾਜਾ ਐਂਡ ਕੰਪਨੀ ਦੇ ਡਾਇਰੈਕਟਰ ਨੇ, ਔਰ ਜਿਹੜਾ ਆਪਣਾ ਹੈਗਾ ਲੰਡਾ ਬਾਜ਼ਾਰ, ਉਹਦੇ ਵਿੱਚ ਉਹਨਾਂ ਦੀਆਂ ਦੋ ਬਿਲਡਿੰਗਸ ਨੇ ਔਰ ਉਹ ਬਿਲਡਿੰਗਸ ਨੂੰ ਕਨੈਕਟ ਕਰਕੇ ਉੱਥੇ 67 ਨੰਬਰ ਬਿਲਡਿੰਗ ਹੈ ਜਿਹਦੀ ਉਹ ਕੰਸਟਰਕਸ਼ਨ ਕਰ ਰਹੇ ਸੀ। ਫਸਟ ਫਲੋਰ ਦਾ ਉਹਨਾਂ ਨੇ, ਕਿਉਂਕਿ ਕੋਈ ਵੀ ਕੰਸਟਰਕਸ਼ਨ ਕਰਨੀ ਹੈ ਤੇ ਉਹਦੇ ਵਿੱਚ ਕਾਫੀ ਲੂਪ ਹੋਲਸ ਹੁੰਦੇ ਨੇ, ਜਿਹਦੇ ਲਈ ਸਾਨੂੰ ਅਪਲਾਈ ਕਰਨਾ ਪੈਂਦਾ, ਐਨਓਸੀ ਹੁੰਦੀਆਂ, ਪਾਸ ਹੁੰਦੀਆਂ, ਬਿਲਡਿੰਗ ਬਾਈਲਾਜ਼ ਨੇ ਜਿਹੜੇ ਕਾਰਪੋਰੇਸ਼ਨ ਦੇ ਅਦਾਰਿਆਂ ਨੇ ਸਾਨੂੰ ਦੇਣੇ ਆ, ਮਿਊਨਿਸਪਲ ਟਾਊਨ ਪਲੈਨਰ ਦੇ ਅਦਾਰਿਆਂ ਨੇ ਦੇਣੇ ਆ। ਔਰ ਕਾਫੀ ਚੀਜ਼ਾਂ ਉਹਨਾਂ ਨੇ ਅਪਲਾਈ ਕੀਤੀਆਂ ਸੀ, ਜਿਹਦੇ ਵਿੱਚ ਉਹਨਾਂ ਨੂੰ ਐਨਓਸੀ ਮਿਲੀ ਵੀ ਹੋਈ ਸੀ ਤੇ ਇੱਕ ਉਹਨਾਂ ਨੇ ਫਲੋਰ ਹੋਰ ਦੀ ਜਿਹੜੀ ਐਨਓਸੀ ਅਪਲਾਈ ਕੀਤੀ ਹੋਈ ਸੀ। ਤੇ ਜਦੋਂ ਹਜੇ ਉਹ ਅੰਡਰ ਪ੍ਰੋਸੈਸ ਹੈਗੀ ਸੀ, ਉਹਦੇ ਵਿੱਚ ਉਹਨਾਂ ਕੋਲ ਐਮਟੀਪੀ, ਏਟੀਪੀ ਜਿਹੜੇ ਪਰਮਿੰਦਰ ਸਿੰਘ ਆਏ, ਉਹਨਾਂ ਨੇ ਕਿਹਾ ਕਿ ਤੁਸੀਂ ਕੰਸਟਰਕਸ਼ਨ ਨਹੀਂ ਕਰ ਸਕਦੇ ਔਰ ਉਹਨਾਂ ਦੀਆਂ ਦੋ ਦੀਵਾਰਾਂ ਤੋੜ ਵੀ ਦਿੱਤੀਆਂ ਕਿ ਉਹਨੂੰ ਇਲੀਗਲ ਕੰਸਟਰਕਸ਼ਨ ਕਹਿ ਕੇ ਕਿ ਤੁਸੀਂ ਅਲਾਊਡ ਤੋਂ ਵੱਧ ਕੰਸਟਰਕਸ਼ਨ ਕੀਤੀ ਹੈ। ਪਰ ਨਾਲ ਦੇ ਨਾਲ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਹ ਜਿਹੜਾ ਵੇ ਸਾਡਾ ਇਹ 'ਚ ਕੋਈ ਕਸੂਰ ਨਹੀਂ ਹੈਗਾ, ਸਾਡੇ ਕੋਲ ਕੰਪਲੇਂਟਸ ਆਈਆਂ ਨੇ ਤੇ ਤਾਂ ਕਰਕੇ ਸਾਨੂੰ ਆਉਣਾ ਪੈਂਦਾ, ਇਸ ਲਈ ਤੁਸੀਂ ਗੱਲ ਕਰ ਲਓ ਜਿਹੜੇ ਆਰਟੀਆਈ ਐਕਟਿਵਿਸਟ ਆਪਣੇ ਆਪ ਨੂੰ ਕਹਿੰਦੇ ਸੁਰੇਸ਼ ਸ਼ਰਮਾ ਜੀ, ਉਹਨਾਂ ਨਾਲ। ਤੇ ਉਹਨਾਂ ਨਾਲ ਫਿਰ ਪਰਮਦੀਪ ਜੀ ਨੇ ਗੱਲ ਕੀਤੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੇਰਾ ਸਾਰੇ ਅੰਦਰ ਅਫਸਰਾਂ ਦੇ ਨਾਲ ਬਹੁਤ ਵੱਡਾ ਲਿੰਕ ਹੈ, ਮੈਂ ਆਲਰੇਡੀ ਲੋਕਾਂ ਦੇ ਬੜੇ ਕੰਮ ਕਰਵਾਏ ਨੇ, ਜਿਸ ਕਰਕੇ ਜੇ ਤੁਸੀਂ ਆਪਣੀ ਚਾਹੁੰਦੇ ਹੋ ਕਿ ਐਨਓਸੀ ਪਾਸ ਹੋ ਜਾਏ ਜਾਂ ਬਿਲਡਿੰਗ ਨੂੰ ਨਾ ਤੋੜਿਆ ਜਾਵੇ, ਤੇ ਉਹਦੇ ਲਈ ਤੁਹਾਨੂੰ ਜਿਹੜੀ ਇਲੀਗਲ ਗ੍ਰੈਟੀਫਿਕੇਸ਼ਨ ਹੈਗੀ, ਉਹਨਾਂ ਨੇ ਡਿਮਾਂਡ ਕੀਤੀ 7 ਲੱਖ ਰੁਪਏ ਦੀ। ਔਰ ਇਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਮੈਂ ਆਲਰੇਡੀ ਐਨਓਸੀ ਦੇ ਪੈਸੇ ਖਰਚੇ ਨੇ, 7 ਲੱਖ is too much amount.
ਇਹਨਾਂ ਵੱਲੋਂ ਕਿੰਨੇ ਪੈਸੇ ਦਿੱਤੇ ਗਏ?
ਤੇ ਇਹਨਾਂ ਨੇ ਜਦੋਂ ਉਹਦੇ ਆਫਿਸ ਜਾ ਕੇ ਗੱਲ ਕੀਤੀ ਤੇ ਡੀਲ ਫਾਈਨਲਾਈਜ਼ ਹੋਈ ਕਿ ਪਹਿਲੇ 4 ਲੱਖ ਰੁਪਏ ਤੁਸੀਂ ਦੇ ਦਿਓ। ਔਰ ਉਹ 4 ਲੱਖ ਰੁਪਏ ਦੀ ਡੀਲ ਫਾਈਨਲਾਈਜ਼ ਹੋਣ ਤੋਂ ਬਾਅਦ ਜਿਹੜਾ 4 ਲੱਖ ਰੁਪਏ ਇਹਨਾਂ ਨੇ ਫਿਰ ਉਹ ਸੁਰੇਸ਼ ਸ਼ਰਮਾ ਜੀ ਨੇ ਆਪਣੇ ਦਫ਼ਤਰ ਬੁਲਾ ਕੇ ਇਹਨਾਂ ਕੋਲ 4 ਲੱਖ ਰੁਪਏ ਲਿਆ। ਤੇ ਮੀਨ ਟਾਈਮ ਇਹਨਾਂ ਦੀ ਪਰਮਦੀਪ ਸਿੰਘ ਜਿਹੜੇ ਸ਼ਹਿਰ ਦੇ ਉਹੋ ਜਿਹੇ ਵਾਸੀ ਨੇ ਜਿਨ੍ਹਾਂ ਦੇ ਮਨ 'ਚ ਇਹ ਗੱਲ ਆਈ ਕਿ ਜਿਹੜੇ ਬਿਜ਼ਨਸ ਅਦਾਰੇ ਨੇ ਅੰਮ੍ਰਿਤਸਰ ਦੇ ਵਿੱਚ, ਤੁਸੀਂ ਜਾਣਦੇ ਹੋ ਕਿਉਂ ਨਹੀਂ ਗਰੋ ਕਰ ਰਹੇ? ਕਿਉਂਕਿ ਹਰ ਇੱਕ ਬਿਲਡਿੰਗ ਲੈਣ ਵਾਸਤੇ ਲੈਂਡ ਲੈਣ ਤੋਂ ਲੈ ਕੇ ਕੰਸਟਰਕਸ਼ਨ ਤੱਕ ਇੰਨੇ ਕੁ ਲੂਪ ਹੋਲਸ ਨੇ, ਮੈਨੂੰ ਲੱਗਦਾ ਕਿ ਕੋਈ ਵੀ ਉਹ ਲੂਪ ਹੋਲਸ ਇਨ ਬਿਨ ਪੂਰੇ ਨਹੀਂ ਕਰ ਸਕਦਾ। ਜੇ ਥੋੜ੍ਹੀ ਜਿਹੀ ਕਮੀ ਰਹਿ ਗਈ, ਉਹਦੇ 'ਚ ਰਿਲੈਕਸੇਸ਼ਨ ਹੋਣੀ ਚਾਹੀਦੀ ਹੈ, ਕੰਪਾਊਂਡਿੰਗ ਹੋਣੀ ਚਾਹੀਦੀ ਹੈ। ਔਰ ਉਹਨਾਂ ਦਾ ਦਿਲ ਜਿਹੜਾ ਸਮਝੋ ਕਿ ਉਹਨਾਂ ਦਾ ਜ਼ਮੀਰ ਜਾਗਿਆ ਔਰ ਜ਼ਮੀਰ ਜਾਗਣ ਦੇ ਨਾਲ ਹੀ ਫਾਈਲਡ ਕੰਪਲੇਂਟ, ਉਹਦੇ ਵਿੱਚ ਟਰੈਪ ਦੇ ਵਿੱਚ ਇਹਨਾਂ ਕੋਲੋਂ ਉਹੀ 4 ਲੱਖ ਰੁਪਇਆ ਰਿਕਵਰ ਹੋਇਆ ਔਰ ਰੰਗੇ ਹੱਥੀਂ ਉਹਨਾਂ ਨੂੰ ਫੜਿਆ ਗਿਆ ਤੇ ਅੱਜ ਇਹਨਾਂ ਨੂੰ ਪੇਸ਼ ਕਰਵਾਇਆ ਸੀ ਡਿਊਟੀ ਮੈਜਿਸਟ੍ਰੇਟ, ਇਲਾਕਾ ਮੈਜਿਸਟ੍ਰੇਟ ਦੇ, ਜਿੱਥੇ 5 ਦਿਨ ਦਾ ਰਿਮਾਂਡ ਮੰਗਿਆ। ਪਰ ਜਿਹੜਾ ਰੀਜ਼ਨ ਸੀ ਰਿਮਾਂਡ ਦਾ, ਉਹ ਸੀ ਕਿ ਇਹਨਾਂ ਦੀਆਂ ਬੇਨਾਮੀ ਜਿਹੜੀਆਂ ਪ੍ਰਾਪਰਟੀਆਂ ਨੇ, ਉਹਨਾਂ ਦਾ ਪਤਾ ਕਰਨਾ ਕਿ ਕਿੰਨੀ ਦੇਰ ਤੋਂ ਇਹ ਆਪਣੇ ਆਰਟੀਆਈ ਐਕਟਿਵਿਸਟ ਹੋਣ ਦਾ ਨਜਾਇਜ਼ ਫਾਇਦਾ ਉਠਾ ਕੇ ਕਿੰਨੇ ਲੋਕਾਂ ਕੋਲੋਂ ਇਹਨਾਂ ਨੇ ਇਹੋ ਜਿਹੇ ਪੈਸੇ ਲਏ ਹੋਣੇ ਆ ਔਰ ਲਿੱਤੇ ਆ।
ਇਹਨਾਂ ਆਰਟੀਆਈ ਪਾ ਕੇ ਕਿੰਨਾ ਕੁ ਫਾਇਦਾ ਕੀਤਾ ਸਰਕਾਰ ਦਾ?
ਤਾਂ ਹੋਰ ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਦੇਖੋ ਜੀ, ਆਪਣਾ ਫਾਇਦਾ ਕੀਤਾ ਸਰਕਾਰ ਦਾ, ਸਰਕਾਰ ਵੀ ਦੱਸੇ ਇਸ ਗੱਲ ਦਾ, ਸਰਕਾਰ ਕੋਲੋਂ ਬਾਈਟ ਲਿਓ ਕਿ ਉਹਨਾਂ ਨੂੰ ਕਿੰਨਾ ਕੁ ਫਾਇਦਾ ਹੋਇਆ ਜਦੋਂ ਜਿੰਨੀਆਂ ਕੁ ਆਰਟੀਆਈਆਂ ਪਾਈਆਂ ਔਰ ਕਿੰਨਿਆਂ ਦੇ ਰਿਜ਼ਲਟ ਫਾਈਨਲਾਈਜ਼ ਹੋਏ, ਇਹ ਬੜਾ ਜ਼ਰੂਰੀ ਹੈ।
ਤੇ ਕਿੰਨਿਆਂ ਕੋਲ ਪੈਸੇ ਲਿੱਤੇ ਗਏ ਇਹਨਾਂ ਦੇ?
ਕਿੰਨਿਆਂ ਕੋਲੋਂ ਪੈਸੇ ਲਿੱਤੇ ਗਏ, ਉਹਦੇ ਵਾਸਤੇ ਹੀ ਅੱਜ 3 ਦਿਨ ਦਾ ਰਿਮਾਂਡ ਜੱਜ ਸਾਹਿਬ ਨੇ ਦਿੱਤਾ, 5 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ।
ਤਾਂ ਤੁਸੀਂ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਬਹੁਤ ਸਾਰੀਆਂ ਬਿਲਡਿੰਗਾਂ ਸ਼ਹਿਰ ਦੇ ਵਿੱਚ ਬਣਦੀਆਂ ਨੇ, ਹੋਰ ਵੀ ਬਹੁਤ ਸਾਰੇ ਆਰਟੀਆਈ ਵਾਲੇ ਐਕਟਿਵਿਸਟ ਨੇ, ਉਹਨਾਂ ਦੇ ਵੱਲੋਂ ਵੀ ਉਹਨਾਂ ਦੇ ਉੱਪਰ ਇਸੇ ਤਰੀਕੇ ਦੇ ਨਾਲ ਕੰਮ ਕੀਤਾ ਜਾ ਰਿਹਾ।
ਦੇਖੋ, ਸਾਡਾ ਅੰਮ੍ਰਿਤਸਰ ਸਿਫਤੀ ਦਾ ਘਰ ਹੈ ਔਰ ਇਹਦੇ ਵਿੱਚ ਇੰਨੀ ਦੇਰ ਤੋਂ ਸਾਨੂੰ ਕਿਉਂ ਡਿਵੈਲਪਮੈਂਟ ਨਹੀਂ, ਕਿਉਂ ਜਾ ਕੇ ਬੱਦੀ ਦੇ ਵਿੱਚ ਜਾ ਕੇ ਇੰਡਸਟਰੀਜ਼ ਲੱਗ ਰਹੀਆਂ, ਕਿਉਂ ਲੋਕੀ ਅੰਮ੍ਰਿਤਸਰ ਤੋਂ ਬਾਹਰ ਇਨਵੈਸਟ ਕਰਨਾ ਚਾਹੁੰਦੇ ਆ, ਕਿਉਂ ਇੱਥੇ ਬੇਰੁਜ਼ਗਾਰੀ ਵੱਧ ਰਹੀ ਹੈ, ਕਿਉਂ ਲੋਕੀ ਇੱਥੇ ਹੋਟਲ ਇੰਡਸਟਰੀ ਕੰਮ ਕਿਉਂ ਨਹੀਂ ਬਿਲਡਿੰਗਸ ਖੋਲ੍ਹਣਾ ਚਾਹੁੰਦੇ, ਕਿਉਂ ਇੱਥੇ ਕੰਮ ਨਹੀਂ ਖੁੱਲ੍ਹਦੇ? ਉਹਦਾ ਰੀਜ਼ਨ ਸਭ ਤੋਂ ਵੱਡਾ ਆਰਟੀਆਈ ਐਕਟਿਵਿਸਟ ਹੈਗੇ, ਜਿਹੜੇ in the garb of this ਲੋਕਾਂ ਕੋਲੋਂ ਇਲੀਗਲ ਗ੍ਰੈਟੀਫਿਕੇਸ਼ਨ ਲੈ ਰਹੇ ਆ, ਲੋਕਾਂ ਨੂੰ ਡਰਾਉਂਦੇ ਆ ਅਫਸਰਾਂ ਦੇ ਨਾਂ ਤੇ। ਮਾਈਟ ਬੀ ਅਫਸਰ ਵੀ ਰਲੇ ਹੋਣਗੇ, ਤਾਂ ਹੀ ਅਫਸਰ ਇਨਫੋਰਮੇਸ਼ਨ ਇਹਨਾਂ ਨੂੰ ਦਿੰਦੇ ਆ। ਜੇ ਕਿਸੇ ਅਫਸਰ ਨੇ ਕਿਹਾ ਕਿ ਤੁਸੀਂ ਇਹਨੂੰ ਮਿਲ ਲਓ, it means ਕੋਈ ਨਾ ਕੋਈ there is ਹੈਂਕੀ ਪੈਂਕੀ ਜਿਹੜਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੋਊਗਾ ਔਰ ਉਹ ਸਾਹਮਣੇ ਆਏਗਾ। 3 ਦਿਨ ਦਾ ਰਿਮਾਂਡ ਮਿਲਿਆ। ਔਰ ਮੈਂ ਮੈਸੇਜ ਦੇਣਾ ਚਾਹੁੰਦਾ ਸਾਰਿਆਂ ਨੂੰ ਕਿ ਡਰਨ ਦੀ ਕੋਈ ਲੋੜ ਨਹੀਂ ਹੁੰਦੀ। ਜਿਹੜੇ ਲੋਕ ਇਲੀਗਲੀ ਤੁਹਾਡੀ ਮਿਹਨਤ ਦੀ ਕਮਾਈ ਨੂੰ ਐਦਾਂ ਗ੍ਰੈਬ ਕਰਨਾ ਚਾਹੁੰਦੇ, ਉਹਨਾਂ ਖਿਲਾਫ ਆਵਾਜ਼ ਉਠਾਓ ਔਰ ਪਰਮਦੀਪ ਸਿੰਘ ਜੀ ਨੇ ਆਵਾਜ਼ ਉਠਾਈ ਹੈ, ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ।
ਸੁਰੇਸ਼ ਸ਼ਰਮਾ ਦਾ ਕਹਿਣਾ ਕਿ ਆਰਟੀਆਈ ਐਕਟ ਵਿੱਚ ਕਾਨੂੰਨੀ ਹੱਕ ਹੈ, ਸਾਨੂੰ ਕਾਨੂੰਨ ਇਜਾਜ਼ਤ ਦਿੰਦਾ, ਇਹਦੇ ਵਿੱਚ ਕੀ ਮਾੜੀ ਗੱਲ ਹੈ?
ਬਿਲਕੁਲ ਜੀ, ਆਰਟੀਆਈ, ਰਾਈਟ ਟੂ ਇਨਫੋਰਮੇਸ਼ਨ ਹਰ ਬੰਦਾ ਪਾ ਸਕਦਾ, ਪਰ ਜਦੋਂ ਉਹ ਬੰਦਾ ਇਨਫੋਰਮੇਸ਼ਨ ਕਲੈਕਟ ਕਰਕੇ ਕਿਸੇ ਨੂੰ ਫਿਰੌਤੀ ਦੀ ਤੌਰ ਤੇ ਲੈ ਕੇ ਆਂਦਾ, then it becomes an offence। ਔਰ ਇਸ ਮੋਡਸ ਆਪਰੈਂਡੀ ਨੂੰ ਖਤਮ ਕਰਨ ਵਾਸਤੇ ਹੀ ਵਿਜੀਲੈਂਸ ਔਰ ਇਹੋ ਜਿਹੇ ਅਦਾਰੇ ਨੇ ਜਿਨ੍ਹਾਂ ਨੇ ਬਿਲਕੁਲ ਸੋਚ ਸਮਝ ਕੇ ਇੱਕ ਬਹੁਤ ਵਧੀਆ ਜਿਹੜਾ ਵਾ ਸਖਤ ਪਰਚਾ ਦਰਜ ਕੀਤਾ ਔਰ ਮੈਨੂੰ ਉਮੀਦ ਹੈ ਕਿ ਇਹਦੇ ਵਿੱਚ ਇਹਨਾਂ ਨੂੰ ਸਜ਼ਾ ਵੀ ਹੋਵੇਗੀ।
ਕੰਮ ਤਾਂ ਐਮਪੀ ਵਿਭਾਗ ਨੇ ਕਰਨਾ ਸੀ ਨਾ, ਉਹਨਾਂ ਕਿਉਂ ਕਿਹਾ ਕਿ ਇਹਨਾਂ ਸੁਰੇਸ਼ ਜੀ ਨੂੰ ਮਿਲੋ?
ਇਹੀ ਚੀਜ਼ ਦੀ ਇਨਵੈਸਟੀਗੇਸ਼ਨ ਵਾਸਤੇ ਰਿਮਾਂਡ ਮਿਲਿਆ ਔਰ ਮੈਨੂੰ ਲੱਗਦਾ ਕਿ ਕੁਝ ਨਵੇਂ ਤੱਥ, ਨਵੇਂ ਚਿਹਰੇ, ਸ਼ਹਿਰ ਦੇ ਵੱਡੇ ਕੁਝ ਚਿਹਰੇ ਜਿਹੜੇ ਇਹਦੇ ਵਿੱਚ ਇਨਵੋਲਵ ਹੋਣਗੇ, ਲੋਕਾਂ ਨੂੰ ਆਲਰੇਡੀ ਤੰਗ ਕਰ ਰਹੇ ਨੇ, ਇੱਕ ਦੋ ਦਿਨਾਂ ਤੱਕ ਸਾਹਮਣੇ ਆਉਣਗੇ।